ਕੀ ਕਿੱਥੋਂ ਆ ਜਾਂਦਾ ਮੈਂ ਖਾਣ ਨੂੰ?
ਵਿੱਚ ਦੀ ਗੱਲ ਕਰਕੇ ਪਾਣੀ ਛੱਡ ਕੇ ਆਂਦਾ, 2 ਮਿੰਟਾਂ 'ਚ ਰੋਟੀ ਖਾ ਕੇ ਵਗ ਜਾਂਦਾ ਦੁਬਾਰਾ।
2 ਮਿੰਟਾਂ 'ਚ ਵਗ ਜਾਂਦਾ। ਉਰੇ ਇਹ ਉਤੋਂ ਪਾਣੀ ਛੱਡ ਕੇ ਆਉਣਾਗਾ, ਉਰੇ ਆ ਕੇ ਗੋਹਾ ਚੱਕਣ ਲਾ ਲੈਣਾ। ਤੁਸੀਂ ਕੀ ਟਿਕਦੇ ਹੋ?
ਉਹ ਗੋਹਾ ਫਿਰ 2 ਮਿੰਟ ਦਾ ਕੰਮ ਹੁੰਦਾ, ਫੇਰ ਵਗ ਜਾਂਦਾ ਦੁਬਾਰਾ।
ਆਹੋ, 2 ਮਿੰਟ ਦਾ ਕੰਮ ਹੁੰਦਾ। ਉਹ ਤਾਂ ਬੁੜੀਆਂ ਨੂੰ ਕਹਿ ਦੇਣਾ, ਇਹ ਤੋਂ ਆ ਵੀ ਕੰਮ ਕਰਾ ਲਓ, ਆ ਵੀ ਕਰਾ ਲਓ।
ਫਿਰ ਕਰਨਾ
ਹੁਣ ਤਾਂ ਹਾਂ ਇਹ ਭੈਣ ਦੀ ਮਸ਼ੀਨ ਆ, ਇਹ ਚੱਲੀ ਜਾਣ ਜਿਵੇਂ ਚੱਲਦੀ ਆ।
ਕਰਨਾ ਪੈਂਦਾ ਕੰਮ।
ਆਹੋ, ਕਰਨਾ ਪੈਂਦਾ ਕੰਮ।
ਹੋਰ ਕੌਣ ਦੂਗਾ ਕੇ?
ਵੱਢ ਲਓ ਹੁਣ ਇੱਕ ਖੇਤ ਛੱਡ ਦੋ, ਇੱਕ ਉਰੇ ਰੱਖ ਲਓ।
ਹੋਰ ਤੈਨੂੰ ਕੀ ਕਰਾਣਾ? ਤੈਨੂੰ ਕੰਮ ਇਹੀ ਕਰਾਣਾ, ਵੱਢਣਾ ਕੀ ਹੈ?
ਆਹੋ, ਕੰਮ ਹੀ ਨਾ ਆਹ ਲਵੇ ਬਿਠਾ ਰੱਖਿਆ ਇਹਨੂੰ, ਭਾਈ ਜਾਂਦਾ ਭੇਜਦਾ ਨਾ ਆਪੇ ਤੇ ਰੋਟੀ ਦਿਆਂ।
ਤੂੰ ਕੰਮ ਕਰਕੇ ਖੇਤ ਇਹ ਤਾਂ ਆਪ ਬਣਾਇਆ।
ਮੈਂ ਪੜਦਾ ਪੜਦਾ ਨਹੀਂ ਹੈਗਾ।
ਪੜਨ ਨੂੰ ਦੱਸ ਤੂੰ ਸਾਲਾ ਡੀਸੀ ਲੱਗਿਆ ਜਿਵੇਂ ਆ, ਫਿਰ ਤਾਂ ਹੀ ਪਿਓ ਰਹਿ ਜਾਏਗਾ।
ਮੇਰੇ ਪੇਪਰ ਆ ਰਹੇ ਨੇ ਮੂਹਰੇ, ਮੇਰੇ ਪੇਪਰ ਆ ਰਹੇ ਨੇ।
ਪੇਪਰ ਆੜੇ ਨੇ ਤੇਰੇ। ਇਹਨੂੰ ਖੇਤ ਖੂਤ ਭੇਜ ਦਿਆ ਕਰ ਰੋਟੀ ਰੋਟੀ ਲੈ ਕੇ, ਉੱਥੇ ਭੁੱਖਾ ਮਰੀ ਗਿਆ ਮੈਂ ਸਾਰਾ ਦਿਨਾਂ ਚ।
ਉਹ ਦੇਖ ਲੈ, ਤੂੰ ਰੋਟੀ ਫੜਾਇਆ ਕਰੇ ਦੀ ਤਾਂ ਬੋਲਦਾ ਕਿ ਮੈਂ ਅਗਲਾ ਆਪਾਂ ਆ ਰਿਹਾ ਤੇ।
ਬਾਪੂ, ਮਾਂ ਕੇ ਦਾ ਠੇਕਾ ਨਹੀਂ ਦਿੱਤਾ ਹੈਗਾ। ਮਾਂ ਆਪਦਾ ਕਰੇ ਨਾ ਕਰੇ, ਆਪਾਂ ਨੂੰ ਕੀ ਲੱਗਦਾ ਰੋਟੀ ਦਾ?
ਤੂੰ ਫੜਾਇਆ ਕਰ।
ਦੋਹੇ ਫੜਾਇਆ ਕਰ, ਮੈਂ ਮੁੜ ਜਾਂਦਾ ਹੈਗਾ।
ਤੂੰ ਬੋਲਦਾ ਕਿਵੇਂ ਆ? ਤੂੰ ਰੋਟੀ ਫੜਾਇਆ ਕਰ।